ਜੀ, ਤੁਸੀਂ ਖਨੌਰੀ ਬਾਰਡਰ ਪਹੁੰਚੇ ਹੋਗੇ, ਡੱਲੇਵਾਲ ਸਾਹਿਬ ਦਾ ਹਾਲ ਜਾਣਿਆ ਤੁਸੀਂ ਅੰਦਰ ਜਾ ਕੇ, ਕਿਸ ਤਰ੍ਹਾਂ ਦੇਖਦੇ ਹੋਗੇ ਕਿ ਕਿਸ ਤਰ੍ਹਾਂ ਸਰਕਾਰ ਦੇ ਵਿੱਚ ਵੀ?
ਦੇਖੋ, ਸਿਹਤ ਉਹਨਾਂ ਦੀ ਕਾਫੀ ਕਮਜ਼ੋਰ ਹੋਈ ਆ। ਮੈਂ ਤਾਂ ਦੋ ਤਿੰਨ ਗੱਲਾਂ ਹੀ ਕਰਨੀਆਂ ਚਾਹੁੰਦਾ, ਕਿਉਂਕਿ ਇਹ ਸਮਾਂ ਜਿਹੜਾ ਆ ਇਹ ਜਥੇਬੰਦੀਆਂ ਦੀ ਆਪਸੀ ਲੜਾਈ ਦਾ ਜਾਂ ਪੰਜਾਬ ਦੀ ਪੋਲੀਟੀਕਲ ਸਿਸਟਮ ਦਾ ਆਪਸੀ ਲੜਾਈ ਦਾ ਨਹੀਂ ਹੈਗਾ, ਇਹਨੂੰ ਇਕੱਠੇ ਹੋ ਕੇ ਸਪੋਰਟ ਕਰਨ ਦਾ ਸਮਾਂ। ਔਰ ਉਹਦੇ ਵਿੱਚ ਮੈਨੂੰ ਲੱਗਦਾ ਇਹ ਵੀ ਨਹੀਂ ਸਮਾਂ ਹੈਗਾ ਕਿ ਕੋਈ ਕਿਸੇ ਨੂੰ ਗੁਜ਼ਾਰਿਸ਼ ਕਰੇ। ਮੈਨੂੰ ਲੱਗਦਾ ਇਸ ਸੈਂਸਿਟਿਵ ਸਮੇਂ ਦੇ ਵਿੱਚ ਸਾਨੂੰ ਸਭ ਨੂੰ ਇਕੱਠੇ ਹੋ ਕੇ ਸਪੋਰਟ ਕਰਨੀ ਚਾਹੀਦੀ ਆ, ਲੇਕਿਨ ਕੇਂਦਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕਦੀ। ਔਰ ਇਹ ਇਕੱਲੀ ਪੰਜਾਬ ਦੀ ਕਿਸਾਨੀ ਦੀ ਗੱਲ ਨਹੀਂ ਹੈ, ਇਹ ਸਾਰੇ ਦੇਸ਼ ਦੀ ਕਿਸਾਨੀ ਦੀ ਗੱਲ ਹੈ। ਇਹ ਠੀਕ ਹੈ, ਸੰਘਰਸ਼ ਜਿਹੜਾ ਸਿੱਖਾਂ ਦੇ ਹੱਥ ਆਇਆ ਔਰ ਉਹਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਉਹ ਲੀਡ ਕਰ ਰਹੇ ਹੈਗੇ ਆ। ਔਰ ਮੈਨੂੰ ਲੱਗਦਾ ਸਾਨੂੰ ਇਕੱਠੇ ਹੋ ਕੇ ਈਵਨ ਮਰਨ ਵਰਤ ਵੀ ਜਿਹੜਾ ਤੁੜਾਉਣਾ ਚਾਹੀਦਾ ਇਮੀਡੀਏਟਲੀ, ਤਾਂ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਮੈਨੂੰ ਲੱਗਦਾ ਇਸ ਵੇਲੇ ਬਹੁਤ ਕੀਮਤੀ ਹੈ। ਔਰ ਇਹ ਸਾਰੇ ਹਰ ਮੈਨੂੰ ਲੱਗਦਾ ਪੰਜਾਬੀ ਨੂੰ ਚਾਹੀਦਾ ਜਿੱਥੇ ਜਿੱਥੇ ਵੀ ਬੈਠੇ ਆ ਇਸ ਗੱਲ ਦੀ ਸਪੋਰਟ ਕਰੇ ਔਰ ਕੇਂਦਰ ਸਰਕਾਰ ਜਿਹੜੀ ਆ ਉਹਨੂੰ ਜਗਾਉਣ ਦਾ ਕੰਮ ਕਰੇ, ਤਾਂ ਕਿ ਜਿਹੜਾ ਕਿਸਾਨ ਸਿਰਫ ਇਹ ਸੰਘਰਸ਼ ਕਰ ਰਿਹਾ ਕਿ ਯਾਰ ਮੈਨੂੰ ਮੇਰੀ ਲਾਗਤ ਤੇ ਉਹਦੇ ਉੱਤੇ ਥੋੜ੍ਹਾ ਜਿਹਾ ਪ੍ਰੋਫਿਟ, ਲੇਕਿਨ ਅਸਲੀ ਗੱਲ ਹੈ ਕਿ ਇਹ ਪਹਿਲਾਂ ਅੰਬਾਨੀ ਤੇ ਅਡਾਨੀਆਂ ਨਾਲ ਰਲ ਕੇ ਇਹਨਾਂ ਨੇ ਪੰਜਾਬ ਦਾ ਜਿਹੜਾ ਜਾਂ ਹਿੰਦੁਸਤਾਨ ਦਾ ਪੈਸਾ ਕੰਟਰੋਲ ਕੀਤਾ ਤੇ ਹੁਣ ਫੂਡ ਬਾਲ ਜਿਹੜਾ ਹਿੰਦੁਸਤਾਨ ਦਾ ਉਹ ਕੰਟਰੋਲ ਕਰਨਾ ਚਾਹੁੰਦੇ, ਕਿਉਂਕਿ ਇਹਨਾਂ ਨੂੰ ਗੱਲ ਸਮਝ ਆਉਂਦੀ ਆ ਕਿ ਜਿਹੜਾ ਫੂਡ ਬਾਲ ਆ ਆਉਣ ਵਾਲਾ ਸਮਾਂ ਜਿਹੜਾ ਆ ਉਹ ਫੂਡ ਦਾ ਹੈਗਾ। ਸੋ ਇਹ ਸਾਰਾ ਕੁਝ ਕੰਟਰੋਲ ਕਰਕੇ ਸਿਰਫ ਤੇ ਸਿਰਫ ਜਿਹੜਾ ਦੇਸ਼ ਨੂੰ ਇੱਕ ਇਹੋ ਜਿਹੇ ਪਾਸੇ ਨੂੰ ਲਿਜਾਣਾ ਚਾਹੁੰਦੇ ਆ ਜਿਹੜਾ ਆਉਣ ਵਾਲਾ ਸਮਾਂ ਬਹੁਤ ਮਾੜਾ।
ਕੇਂਦਰੀ ਅਧਿਕਾਰੀ ਮਯੰਕ ਮਿਸ਼ਰਾ ਪਹੁੰਚੇ ਸੀਗੇ, ਡੀਜੀਪੀ ਪੰਜਾਬ ਪਹੁੰਚੇ ਸੀ।
ਯਾਰ ਮੈਨੂੰ ਅਧਿਕਾਰੀਆਂ ਤੇ ਤਾਂ ਬਹੁਤਾ ਵਿਸ਼ਵਾਸ ਨਹੀਂ ਹੈਗਾ, ਸੱਚੀ ਗੱਲ ਇਹ ਆ, ਕਿਉਂਕਿ ਇਹ ਤਾਂ ਹੁਣ ਇੱਕ ਮੈਸੇਂਜਰ ਦੇ ਤੌਰ ਤੇ ਆਉਂਦੇ ਆ, ਸੁਨੇਹਾ ਦੇ ਕੇ ਚਲੇ ਜਾਂਦੇ ਆ। ਵੀਹ ਦਿਨ ਹੋ ਗਏ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਔਰ ਉਹ ਵੀ ਕਿਤੇ ਸੁਪਰੀਮ ਕੋਰਟ ਨੇ ਬੇਸਿਕਲੀ ਕਿਹਾ ਹੈਗਾ ਵੀ ਤੁਸੀਂ ਉਹਨਾਂ ਦੀ ਸਿਹਤ ਦਾ ਧਿਆਨ ਰੱਖਣਾ, ਇਹ ਤਾਂ ਇਹ ਅਦਰਵਾਈਜ਼ ਇਹ ਦੇਖੋ ਅਸਲੀ ਗੱਲ ਹੈ, ਜਦੋਂ ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਵੀ ਕਹਿ ਕੇ ਮੁੱਕਰ ਜਾਵੇ, ਜਿਸ ਦੇਸ਼ ਦਾ ਐਗਰੀਕਲਚਰ ਮਿਨਿਸਟਰ ਕਹਿ ਕੇ ਮੁੱਕਰ ਜਾਵੇ, ਤੇ ਫਿਰ ਅਧਿਕਾਰੀ ਤਾਂ ਕੁਝ ਵੀ ਨਹੀਂ ਹੁੰਦੇ। ਅਧਿਕਾਰੀ ਤਾਂ ਐਵੇਂ ਬੇਸਿਕਲੀ ਇੱਕ ਸੁਨੇਹਾ ਲੈ ਕੇ ਆਉਂਦੇ ਆ, ਸੁਨੇਹਾ ਲੈ ਕੇ ਚਲੇ ਜਾਂਦੇ ਆ।
ਤਾਂ ਹੁਣ ਕਿਵੇਂ ਦੇਖਦੇ ਹੋਗੇ? ਕਿਉਂਕਿ
ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਦੇਖੋ, ਪਹਿਲਾਂ ਤੇ ਇਹਨਾਂ ਦੀ ਸਿਹਤ, ਔਰ ਇਸ ਸਿਹਤ ਦੇ ਵਿੱਚ ਮੈਨੂੰ ਲੱਗਦਾ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਪੋਲੀਟੀਕਲ ਸਿਸਟਮ ਨੂੰ ਆਣ ਕੇ ਇਹਨਾਂ ਨੂੰ ਬੇਨਤੀ ਕਰਨੀ ਚਾਹੀਦੀ ਆ ਵੀ ਤੁਸੀਂ ਜਿਹੜਾ ਆਪਣਾ ਮਰਨ ਵਰਤ ਤੋੜੋ ਔਰ ਆਪਣਾ ਜਿਹੜਾ ਸੰਘਰਸ਼ ਆ ਅਸੀਂ ਉਹਦੇ ਤੁਹਾਡੀ ਬੈਕ ਸਾਈਡ ਤੇ ਖੜੇ ਹੋਈਏ।
ਮੁੱਖ ਮੰਤਰੀ ਦਾ ਹਾਲੇ ਤੱਕ ਇੱਕ ਵੀ ਬਿਆਨ ਨਹੀਂ ਆਇਆ, ਇਸ ਨੂੰ ਕਿਵੇਂ ਦੇਖਦੇ?
ਮੁੱਖ ਮੰਤਰੀ ਤਾਂ ਅਸਲੀ ਗੱਲ ਹੈ ਜਿਹੜਾ ਚੁਟਕਲਿਆਂ ਵਾਲਾ ਮੁੱਖ ਮੰਤਰੀ ਆਪਾਂ ਬਣਾ ਬੈਠੇ, ਉਹਨੇ ਪੰਜਾਬ ਨੂੰ ਵੀਹ ਸਾਲ ਹੋਰ ਪਿੱਛੇ ਪਾ ਦਿੱਤਾ।
ਇਹ ਪੰਜਾਬੀ ਕਈ ਵਾਰ
ਦੇਖਦੇ ਹੋਗੇ ਅੱਜ ਪਹੁੰਚੇ ਹੋਗੇ, ਡੱਲੇਵਾਲ ਜੀ ਦਾ ਹਾਲ ਜਾਣਿਆ ਤੁਸੀਂ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅ, ਸਿਹਤ ਹੈ ਜਿਹੜੀ ਬਹੁਤ ਨਾਜ਼ੁਕ ਹੋ ਚੁੱਕੀ ਹੈਗੀ?
ਦੇਖੋ, ਸਰੀਰਕ ਪੱਖੋਂ ਕਮਜ਼ੋਰ ਜ਼ਰੂਰ ਨੇ, ਪਰ ਮੇਰਾ ਡਾਕਟਰੀ ਦਾ ਤਜਰਬਾ ਹੈਗਾ, ਪਰ ਉਹਦੀ ਜਿਹੜੀ ਗੜਕ ਹੈਗੀ ਹੈ ਉਹ ਚੜ੍ਹਦੀ ਕਲਾ 'ਚ ਹੈਗੀ ਹੈ। ਤੇ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀ ਐਮਐਸਪੀ ਦੀ ਕਾਨੂੰਨੀ ਗਰੰਟੀ ਹੈ ਉਹ ਘੱਟੋ ਘੱਟ ਮਨਜ਼ੂਰ ਕਰਕੇ ਉਹਨਾਂ ਵਰ ਤੜਾਇਆ ਜਾਵੇ, ਬਾਕੀ ਮੁੱਦਿਆਂ ਤੇ ਕਮੇਟੀ ਬਣਾ ਕੇ ਉਹਨੂੰ ਪੜਾਅਵਾਰ ਰੂਪ ਵਿੱਚ ਹੱਲ ਕੀਤਾ ਜਾਵੇ। ਸੋ ਸਰਕਾਰ ਬਿਲਕੁਲ ਅਸੰਵੇਦਨਸ਼ੀਲ ਸਰਕਾਰ ਹੈ। ਆਪਾਂ ਪੁਰਾਣੇ ਕਿਸਾਨ ਅੰਦੋਲਨ ਦਾ ਦੇਖਿਆ, ਇਹ ਜਿਹੜਾ ਫਰਵਰੀ ਤੋਂ ਬੈਠਿਆ ਅੰਦੋਲਨ ਇਹਦੇ ਬਾਰੇ ਦੇਖਿਆ ਹੈਗਾ, ਮਨੀਪੁਰ ਦੀਆਂ ਔਰਤਾਂ ਬਾਰੇ ਦੇਖਿਆ ਹੈਗਾ, ਮਹਿਲਾ ਪਹਿਲਵਾਨਾਂ ਬਾਰੇ ਦੇਖਿਆ ਹੈਗਾ, ਹੋਰ ਜਿੱਥੇ ਵੀ ਮੁਲਕ 'ਚ ਲੋਕਾਂ ਤੇ ਤਸ਼ੱਦਦ ਹੁੰਦਾ, ਲੋਕਾਂ ਦੀ ਜਾਇਜ਼ ਮੰਗਾਂ ਨੇ, ਸਰਕਾਰ ਜਿਵੇਂ ਅਣਗੌਲਿਆ ਕਰਦੀ ਹੈਗੀ, ਜਿਵੇਂ ਸਰਕਾਰ ਉਹਨਾਂ ਵੱਲੇ ਕੰਨ ਵਲੇਟੀ ਰੱਖਦੀ ਹੈਗੀ ਹੈ, ਉਸ ਤੋਂ ਸਾਫ਼ ਜ਼ਾਹਰ ਹੈ ਕਿ ਸਰਕਾਰ ਸੰਜੀਦਾ ਨਹੀਂ ਹੈਗੀ ਹੈ। ਅੱਜ ਦਾ ਜਿਹੜਾ ਇਕੱਠ ਹੈ ਵੀ ਦੱਸਦਾ, ਔਰ ਜਿੰਨੇ ਲੋਕ ਅੱਜ ਮਿਲਣ ਆਏ ਡੱਲੇਵਾਲ ਸਾਹਿਬ ਨੂੰ, ਉਸ ਤੋਂ ਸਾਫ਼ ਗੱਲ ਹੈਗੀ ਹੈ ਕਿ ਇਹ ਪੰਜਾਬ ਵਾਸਤੇ ਮੁੱਦਾ ਬੜਾ ਅਹਿਮ ਹੈਗਾ। ਔਰ ਜੇਕਰ ਡੱਲੇਵਾਲ ਦੀ ਸਿਹਤ ਨੂੰ ਹੋਰ ਖਰਾਬੀ ਹੁੰਦੀ ਹੈਗੀ ਹੈ ਤਾਂ ਇੱਕ ਸਟੇਜ ਆ ਜਾਂਦੀ ਜਦੋਂ ਫਿਰ ਪਿੱਛੇ ਨਹੀਂ ਮੁੜਿਆ ਜਾਂਦਾ, ਫਿਰ ਅੱਗੇ ਦਿਨ ਬ ਦਿਨ ਖਰਾਬ ਹੋਊਗੀ। ਅਜੇ ਪਿੱਛੇ ਮੁੜਨ ਦੀ ਹਾਲਤ 'ਚ ਹੈ, ਰਿਵਰਸੀਬਲ ਹੈਗੀ ਹੈ। ਜੇ ਕੱਲ੍ਹ ਨੂੰ ਇਰਰਿਵਰਸੀਬਲ ਹੋ ਗਈ ਫਿਰ ਸਰਕਾਰ ਵਾਸਤੇ ਵੀ ਪੰਗਾ ਹੈਗਾ ਤੇ ਪੰਜਾਬ ਵਾਸਤੇ ਵੀ ਜਿਹੜੀ ਇਹ ਸ਼ੁਭ ਲੱਛਣ ਨਹੀਂ ਹੋਊਗਾ ਕਿ ਪੰਜਾਬ ਦਾ ਇੱਕ ਮਹਿਬੂਬ ਲੀਡਰ ਜਿਹਨੇ ਪੰਜਾਬ ਦੇ ਲੋਕਾਂ ਵਾਸਤੇ ਆਪਣੀ ਜਾਨ ਝੋਕੀ ਹੈਗੀ ਹੈ, ਉਹਨੂੰ ਮਤਲਬ ਇਸ ਤਰ੍ਹਾਂ ਮਤਲਬ ਉਹਨਾਂ ਦੀ ਸਿਹਤ 'ਤੇ ਐਡਾ ਬੜਾ ਨਿਗਾਰ ਆਇਆ ਹੈਗਾ।
ਤੁਸੀਂ ਲੋਕ ਸਭਾ ਮੈਂਬਰ ਹੋ, ਫਿਰ ਵੀ ਸੰਸਦ ਦੇ ਵਿੱਚ ਵੀ ਜਿਹੜਾ ਰਾਹੁਲ ਗਾਂਧੀ ਵੱਲੋਂ ਗੱਲ ਚੱਕੀ ਗਈ ਸੀ, ਤਾਂ ਲੱਗਦਾ ਕਿ ਦੁਬਾਰਾ ਉੱਥੇ ਇਸ ਤਰ੍ਹਾਂ ਦਾ ਮਸਲਾ?
ਨਹੀਂ, ਬਿਲਕੁਲ। ਅਸੀਂ ਮੈਂ ਕੱਲ੍ਹ ਵੀ ਬੋਲ ਕੇ ਆਇਆ ਦੋ ਵਾਰ ਸੰਸਦ ਵਿੱਚ, ਸੰਸਦ ਦੇ ਕੈਂਪਸ ਵਿੱਚ ਤੋਂ ਵੱਡੀ ਮੀਡੀਆ ਸੀਗਾ, ਮੇਰੇ ਕੋਲ ਉਹਦੀਆਂ ਪਈਆਂ ਸਾਰੀਆਂ ਵੀਡੀਓਜ਼ ਪਈਆਂ ਹੈਗੀਆਂ। ਅਸੀਂ ਰੋਜ਼ ਮੁੱਦਾ ਉਠਾਉਂਦੇ ਹੈਗੇ ਕਿਸੇ ਨਾ ਕਿਸੇ ਫੋਰਮ ਤੇ, ਕਿਸੇ ਨਾ ਕਿਸੇ ਮੀਡੀਆ ਕੋਲ ਕਿ ਪੰਜਾਬ ਦਾ ਮਾਹੌਲ ਹੈ ਉਹ ਖਰਾਬ ਕਰਨ ਦੀ ਕੇਂਦਰ ਨਾ ਕੋਸ਼ਿਸ਼ ਕਰੇ। ਪੰਜਾਬ ਦੇ ਕਿਸਾਨ ਹੈ ਜੀ, ਉਹਨਾਂ ਨੇ ਦਿੱਲੀ ਜਾਣਾ, ਦਿੱਲੀ ਸਾਡੀ ਸਰਕਾਰ ਹੈ, ਤਾਂ ਦਿੱਲੀ ਜਾਣਾ, ਹੋਰ ਕਿੱਥੇ ਜਾਣਾ? ਲਾਹੌਰ ਜਾਣ ਉਹ। ਸਾਨੂੰ ਕਿਉਂ ਪੰਜਾਬੀਆਂ ਨੂੰ ਕਦੀ ਖਾਲਿਸਤਾਨੀ ਕਹਿ ਕੇ, ਕਦੀ ਦਿੱਲੀ ਦਾ ਹਊਆ ਖੜਾ ਕਰਕੇ ਸਾਨੂੰ ਕਿਉਂ ਬੇਗਾਨਗੀ ਦਾ ਅਹਿਸਾਸ ਦਵਾਇਆ ਜਾ ਰਿਹਾ? ਇਹ ਅਸੀਂ ਦੇਸ਼ ਦੇ ਇਸ ਨਾਗਰਿਕ ਨਹੀਂ ਹੈਗੇ ਪੰਜਾਬੀ? ਸਾਨੂੰ ਕਿਉਂ ਬੇਗਾਨਗੀ ਦਾ ਲਗਾਤਾਰ ਸਾਨੂੰ ਟਕੋਰਾਂ ਮਾਰੀਆਂ ਜਾ ਰਹੀਆਂ ਹੈਗੀਆਂ? ਸੋ ਇਹ ਇੱਕ ਬਹੁਤ ਸੈਂਟਰ ਦਾ ਗਲਤ ਐਟੀਟਿਊਡ ਹੈਗਾ ਔਰ ਸੈਂਟਰ ਨੂੰ ਆਪਣੇ ਐਟੀਟਿਊਡ ਠੀਕ ਕਰਨਾ ਚਾਹੀਦਾ ਤਾਂ ਕਿ ਪੰਜਾਬ ਵਿੱਚ ਵੀ ਅਮਨ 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 ਅਮਾਨ ਕਾਇਮ ਹੋਵੇ ਤੇ ਜਿਹੜਾ ਸਹੀ ਸਿਗਨਲਸ ਹੈ ਉਹ ਪੰਜਾਬ ਵੱਲੋਂ ਕੇਂਦਰ ਸਰਕਾਰ ਵੱਲੋਂ ਜਾ ਸਕਣ।